ਪਹਾੜਾਂ ਦੀ ਸੈਰ, ਗਰਮੀਆਂ ਦਾ ਮੌਸਮ, ਉੱਪਰ ਦੀ ਵਰ੍ਹਦਾ ਮੀਂਹ ਤੇ ਇਹ ਸਭ ਦੇ ਦਰਮਿਆਨ ਪਹਾੜਾਂ ਦੀ ਸੈਰ। ਬਿਲਕੁਲ ਜੀ, ਪੰਜਾਬ ਵਿਜੀਲੈਂਸ ਦੀ ਟੀਮ ਕਹਿੰਦੇ ਬਿਕਰਮ ਸਿੰਘ ਮਜੀਠੀਆ ਨੂੰ ਪਹਾੜਾਂ ਦੀ ਸੈਰ ਤੇ ਲੈ ਗਈ ਆ। ਇਹ ਸੈਰ ਕਹਿੰਦੇ ਜੀ ਨਿਸ਼ਾਨਦੇਹੀ ਕਰਨ ਲਈ ਆ, ਇਹ ਸੈਰ ਜ਼ਮੀਨ ਦੀ ਪੈਮਾਇਸ਼ ਕਰਨ ਲਈ ਆ। ਇਹ ਪਤਾ ਲਵਾਉਣਾ ਹੈ ਕਿ ਕਿੱਥੇ ਕਿੱਥੇ ਪਲਾਟ ਪਏ ਨੇ, ਕਿੱਥੇ ਕਿੱਥੇ ਜ਼ਮੀਨ ਪਈ ਆ, ਕੋਈ ਟੋਭਾ, ਕੋਈ ਛੱਪੜ, ਕੋਈ ਖੱਡ, ਕੋਈ ਨਾਲਾ, ਕੋਈ ਚੋਆ, ਕੋਈ ਖੇਤ, ਕੋਈ ਟਿੱਬੇ, ਕੋਈ ਪਹਾੜੀ, ਕੀ ਕੁਝ ਲਿਆ ਜੀ ਹਿਮਾਚਲ ਦੇ ਵਿੱਚ, ਕਹਿੰਦੇ ਜੀ ਉਹ ਪਤਾ ਕਰਨਾ। ਫਿਰ ਹੋ ਸਕਦਾ ਕਹਿੰਦੇ ਜੀ ਪੰਜਾਬ 'ਚ ਵੀ ਕੁਝ ਥਾਵਾਂ ਤੇ ਲਿਜਾਇਆ ਜਾਵੇ, ਉਹ ਵੀ ਪਹਾੜੀ ਖੇਤਰ ਦੇ ਹੋ ਸਕਦੇ ਆ, ਨੂਰਪੁਰ ਬੇਦੀ ਵਾਲੀ ਬੈਲਟ ਹੋਵੇ, ਚਾਹੇ ਗੜ੍ਹਸ਼ੰਕਰ ਵਾਲੀ ਬੈਲਟ ਹੋਵੇ, ਚਾਹੇ ਹੁਸ਼ਿਆਰਪੁਰ ਵਾਲਾ ਪਾਸਾ ਹੋਵੇ ਜਾਂ ਕੋਈ ਹੋਰ ਪੌਸ਼ ਏਰੀਆ ਵੀ ਹੋਵੇ। ਇੱਕ ਪਾਸੇ ਕੁਝ ਬਿਆਨ ਸਾਹਮਣੇ ਆ ਰਹੇ ਨੇ ਲਗਾਤਾਰ, ਕੁਝ ਚਿਹਰੇ ਮੋਹਰੇ ਸਾਹਮਣੇ ਆ ਰਹੇ ਨੇ ਲਗਾਤਾਰ, ਜਿਹੜੇ ਕਿਸੇ ਸਮੇਂ ਬਿਕਰਮ ਮਜੀਠੀਆ ਦੀ ਨੱਕ ਦਾ ਬਾਲ ਰਹੇ, ਉਹ ਵੀ ਕਹਿੰਦੇ ਜੀ ਵਿਜੀਲੈਂਸ ਕੋਲ ਜਾ ਕੇ ਆਪਣੇ ਆਪਣੇ ਬਿਆਨ ਦਰਜ ਕਰਾ ਰਹੇ ਨੇ। ਦੂਜੇ ਪਾਸੇ FIR ਦੇ ਹਵਾਲੇ ਨਾਲ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਲਏ ਰਿਮਾਂਡ ਦੇ ਤਹਿਤ ਹੁਣ ਕਹਿੰਦੇ ਜੀ ਪਤਾ ਕਰਾਉਣਾ ਕਿ ਇਹ ਜਿਹੜੀ ਜਾਇਦਾਦ ਬਣੀ ਹੈ ਕਿੱਥੇ ਕਿੱਥੇ ਪਈ ਆ, ਜਿੱਥੋਂ ਜਿੱਥੋਂ ਜੀ ਪੈਸਾ ਆਇਆ ਉਹ ਪਤਾ ਕਰਾਉਣਾ। ਵੈਸੇ ਤਾਂ ਅੱਜ ਦੀ ਤਰੀਕ ਦੇ ਵਿੱਚ, ਟੈਕਨੋਲੋਜੀ ਦੇ ਯੁੱਗ ਦੇ ਵਿੱਚ, ਜੇ ਤੁਸੀਂ ਕੋਈ ਕਿਸੇ ਘਟਨਾਕ੍ਰਮ ਤੋਂ ਕੋਈ ਚੀਜ਼ ਬਰਾਮਦ ਨਹੀਂ ਕਰਨੀ, ਫਿਰ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਹਾਂ, ਜੇ ਤਾਂ ਕੋਈ ਦੱਬਿਆ ਹੋਇਆ ਖਜ਼ਾਨਾ ਕਢਾਉਣਾ ਹੈ, ਕੋਈ ਘੜੇ 'ਚ ਪਾ ਕੇ ਰੱਖਿਆ, ਕੋਈ ਟਰੰਕ 'ਚ ਪਾ ਕੇ ਰੱਖਿਆ, ਕੋਈ ਬੋਰੀ ਥੈਲੇ 'ਚ ਪਾ ਕੇ ਰੱਖਿਆ ਕਿਤੇ, ਹੈ ਨਾ, ਫਿਰ ਤਾਂ ਵੱਖਰੀ ਗੱਲ ਆ ਕਿ ਬਈ ਟੋਆ ਪਟਾਉਣਾ ਹੈ, ਪਤਾ ਕਰਨਾ ਕਿ ਕਿੱਥੇ ਦੱਬਿਆ ਸੀ, ਉੱਥੇ ਨਿਸ਼ਾਨੀ ਕੀ ਸੀ, ਫਿਰ ਤਾਂ ਲੈ ਕੇ ਜਾਣਾ ਬਣਦਾ। ਜੇ ਸਿਰਫ ਇਹੀ ਹੈ ਕਿ ਯਾਰ ਜ਼ਮੀਨ ਤੁਹਾਡੇ ਨਾਂ ਬੋਲਦੀ ਹੈ ਕਿ ਨਹੀਂ ਬੋਲਦੀ, ਉਹ ਤਾਂ ਕਾਗਜ਼ ਪੱਤਰਾਂ ਨੇ ਬੋਲਣਾ, ਉਹ ਤਾਂ ਦਸਤਾਵੇਜ਼ਾਂ ਨੇ ਬੋਲਣਾ। ਤੇ ਜੇ ਇਦਾਂ ਜ਼ਮੀਨਾਂ ਲਈਆਂ ਵੀ ਹੋਣਗੀਆਂ, ਪਤਾ ਨਹੀਂ ਬਿਕਰਮ ਮਜੀਠੀਆ ਨੇ ਆਪ ਦੇਖੀਆਂ ਵੀ ਨੇ ਕਿ ਨਹੀਂ, ਬੈਠੇ ਹੀ ਸੌਦਾ ਹੋਇਆ ਜਾਂ ਕਿਵੇਂ ਹੋਇਆ, ਜੇ ਇਹ ਵੀ ਗੱਲ ਹੈ। ਪਰ ਅੱਜ ਤੜਕੇ ਤੜਕੇ ਮੀਡੀਆ ਦੇ ਅਦਾਰੇ ਜਦੋਂ ਕਹਿੰਦੇ ਕਿ ਵਿਜੀਲੈਂਸ ਦਫ਼ਤਰ ਦੇ ਮੂਹਰੇ ਖੜ੍ਹੇ ਸੀ, ਤਦ ਕਹਿੰਦੇ ਜੀ ਪਿਛਲੇ ਦਰਵਾਜ਼ੇ ਵੀ ਲੈ ਕੇ ਨਿਕਲ ਗਏ। ਵਿਜੀਲੈਂਸ ਦੇ ਰਿਮਾਂਡ ਤੇ ਚੱਲ ਰਿਹਾ ਬਿਕਰਮ ਮਜੀਠੀਆ। 540 ਕਰੋੜ ਦਾ ਮਸਲਾ ਦੱਸ ਰਹੀ ਹੈ ਵਿਜੀਲੈਂਸ ਕਿ ਜੀ ਇਹ ਪੈਸੇ ਦਾ ਲੈਣ ਦੇਣ ਨਹੀਂ ਪਤਾ ਲੱਗ ਰਿਹਾ, ਜਦੋਂ ਕਿ ਅਗਲੇ ਕਹਿੰਦੇ ਕੰਪਨੀਆਂ ਸਾਡੇ ਤਾਂ ਪਿਓ ਦਾਦੇ ਦੀਆਂ ਨੇ ਜੀ, ਪੁਰਾਣੇ ਸਮੇਂ ਤੋਂ ਤੁਰੀਆਂ ਆਉਂਦੀਆਂ ਨੇ ਜੀ, ਹੈ ਨਾ, ਇਹਨਾਂ ਦਾ ਕੀ ਮਤਲਬ ਹੈ ਜੀ? ਅੱਜ ਚਰਨਜੀਤ ਭੁੱਲਰ ਦੀ ਰਿਪੋਰਟ ਵੀ ਕਹੀ ਜਾਂਦੀ ਹੈ ਕਿ ਆਪਣੀਆਂ ਹੀ ਕੰਪਨੀਆਂ ਸੀ, ਆਪਣੇ ਹੀ ਚੌਪਰ ਸੀ, ਆਪਣੀ ਹੀ ਉਹ ਪਾਰਟੀ ਸੀ, ਆਪਣੇ ਹੀ ਕਿਰਾਏ ਨਾਲ ਕੰਮ ਚੱਲੀ ਗਿਆ। ਕਹਿੰਦੇ ਜੀ ਬਿਕਰਮ ਮਜੀਠੀਆ ਦੀਆਂ ਕੰਪਨੀਆਂ ਦੇ ਚੌਪਰ, ਹੈਲੀਕਾਪਟਰ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਹਰਸਿਮਰਤ ਤੇ ਖੁਦ ਬਿਕਰਮ ਮਜੀਠੀਆ ਨੇ ਉਡਾਏ। ਤੇ ਵੈਸੇ ਕੰਪਨੀ ਨੇ ਪਾਰਟੀ ਫੰਡ ਵੀ ਦਿੱਤਾ ਸੀ, ਪਰ ਕਹਿੰਦੇ ਕਿ ਇੱਧਰ ਪੈਸਾ ਵੀ ਵਾਪਸ ਆਇਆ, ਇਹ ਵੀ ਹਿਸਾਬ ਕਿਤਾਬ ਹੈਗਾ।
ਹੁਣ ਇਹ ਸਾਰੀਆਂ ਚਰਚਾਵਾਂ ਦੇ ਦਰਮਿਆਨ ਇਸ ਤੋਂ ਪਹਿਲਾਂ ਕਿ 2 ਜੁਲਾਈ ਆਵੇ, ਬਿਕਰਮ ਮਜੀਠੀਆ ਨੂੰ ਮੁੜ ਕੇ ਪੇਸ਼ ਕੀਤਾ ਜਾਵੇ ਤੇ ਫਿਰ ਦੇਖਿਆ ਜਾਵੇ ਕਿ ਵਿਜੀਲੈਂਸ ਦੀ ਟੀਮ ਕੀ ਕਹਿੰਦੀ ਹੈ ਕਿ ਜੀ ਅਜੇ ਹੋਰ ਕੀ ਜਾਣਨਾ ਰਹਿ ਗਿਆ ਤੇ ਉਸ ਦਿਨ ਕੀ ਤੱਥ ਪੇਸ਼ ਕਰਦੇ, ਕੀ ਕੁਝ ਜਾਣ ਲਿਆ। ਵੈਸੇ ਵੱਖਰੀ ਗੱਲ ਹੈ ਕਿ ਹੁਣ ਅਦਾਲਤੀ ਪ੍ਰਕਿਰਿਆ 'ਚ ਵੀ ਮੀਡੀਆ ਨੂੰ ਦੂਰ ਰੱਖਿਆ ਜਾ ਰਿਹਾ ਹੈ, ਇਹ ਵੀ ਪਿਛਲੇ ਦਰਵਾਜ਼ੇ ਲਿਜਾਇਆ ਜਾ ਰਿਹਾ ਹੈ ਤੇ ਅੱਜ ਗੁਪਤ ਰੱਖਿਆ ਗਿਆ ਜੀ ਦੌਰਾ, ਕਿਸੇ ਨੂੰ ਪਤਾ ਨਾ ਲੱਗ ਜਾਵੇ। ਤਾਂ ਵੀ ਸ਼ਾਮ ਢਲਦਿਆਂ ਤੱਕ ਕਹਿੰਦੇ ਜਾਣਕਾਰੀਆਂ ਸਾਹਮਣੇ ਆਉਣ ਲੱਗ ਜਾਣੀਆਂ, ਪਰ ਸਵੇਰੇ ਵੀ ਇਹ ਜਾਣਕਾਰੀ ਨਿਕਲ ਆਈਆਂ ਸੀ ਕਿ ਪਹਾੜਾਂ ਦੀ ਸੈਰ ਤੇ ਲੈ ਕੇ ਚੱਲੇ ਆ। ਚਲੋ ਦੇਖਦੇ ਹਾਂ ਜੀ ਇਹਦੇ ਵਿੱਚੋਂ ਕੀ ਨਿਕਲਦਾ। ਪਰ ਦੂਸਰਾ ਪੱਖ ਉਹ ਹੈ ਕਿ ਜਿਹੜੇ ਬਿਕਰਮ ਮਜੀਠੀਆ ਦੇ ਖਿਲਾਫ ਗਵਾਹੀਆਂ ਦੇਣ ਲਈ, ਬਿਆਨ ਦਰਜ ਕਰਾਉਣ ਲਈ ਸਾਹਮਣੇ ਆ ਰਹੇ ਨੇ। ਦੋ ਧਿਰਾਂ ਤਾਂ ਉਹ ਨੇ ਜਿਹੜੀਆਂ ਇਸ ਸਿਸਟਮ ਦਾ ਸਿੱਧਾ ਹਿੱਸਾ ਰਹੀਆਂ ਨੇ, ਚਾਹੇ ਉਹ ਵਿਜੀਲੈਂਸ ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਦਾ ਮਾਮਲਾ ਹੋਵੇ, ਚਾਹੇ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦਾ ਮਸਲਾ ਹੋਵੇ, ਉਹ ਤਾਂ ਖੁਦ ਇਸ ਸਿਸਟਮ ਦਾ ਹਿੱਸਾ ਰਹੇ ਨੇ। ਚਰਨਜੀਤ ਚੰਨੀ ਦੀ ਸਰਕਾਰ ਦੇ ਸਮੇਂ ਕਹਿੰਦੇ ਜੀ ਬਿਕਰਮ ਮਜੀਠੀਆ ਦੇ ਉੱਤੇ ਉਹ ਕਾਰਵਾਈ ਸਾਰੀ, ਸੋ ਉਸ ਤੋਂ ਪਹਿਲਾਂ ਦੀ ਉਹ ਪ੍ਰਕਿਰਿਆ ਸਾਰੀ, ਜਗਦੀਸ਼ ਭੋਲੇ ਵਾਲਾ ਕਾਂਡ, ਉਹਦੇ ਵਿੱਚੋਂ ਨਾਮ ਦਾ ਆਉਣਾ, ਸੋ ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਹੁਣ ਇਹ ਕੇਸ ਬਿਲਕੁਲ ਨਵੇਂ ਤਰ੍ਹਾਂ ਦਾ, ਪਰ ਸਰਕਾਰ, ਸਿਸਟਮ ਇਸ ਨੂੰ ਜੋੜ ਰਹੀ ਹੈ ਡਰੱਗ ਦੇ ਨਾਲ। ਦਸਤਾਵੇਜ਼, ਤੱਥ, ਅਦਾਲਤੀ ਪ੍ਰਕਿਰਿਆ, ਉੱਥੇ ਦਮ ਭਰਿਆ ਜਾ ਰਿਹਾ ਕਿ ਪੈਸਾ ਸਿਰਫ ਤੇ ਸਿਰਫ ਆਮਦਨ ਤੋਂ ਵੱਧ ਜਾਇਦਾਦ ਦਾ ਤੇ ਉਹਦੇ ਸਰੋਤ ਪਤਾ ਕਰ ਰਹੇ ਹਾਂ ਜੀ ਤੇ ਉਹ ਜਾਇਦਾਦ ਪਤਾ ਕਰ ਰਹੇ ਹਾਂ। ਪਰ ਪੰਜਾਬ ਦੇ ਵਿੱਚ ਜਿਹੜਾ ਸੁਨੇਹਾ ਦਿੱਤਾ ਜਾ ਰਿਹਾ ਰਾਜਨੀਤਿਕ ਤੌਰ ਤੇ ਉਹੀ ਹੈ ਕਿ ਇਹ ਡਰੱਗ ਮਨੀ ਆ। ਹੁਣ ਉਹ ਡਰੱਗ ਮਨੀ ਸਾਬਤ 2 ਜੁਲਾਈ ਨੂੰ ਹੋ ਜਾਣੀ ਆ ਜਾਂ ਤਰੀਕਾਂ ਪੈਂਦੀਆਂ ਰਹਿਣੀਆਂ? ਵੈਸੇ ਸਾਰੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਸਾਹਮਣੇ ਜਿਹੜੇ ਖੜੇ ਨੇ ਪ੍ਰਸ਼ਾਸਨਿਕ ਸਾਬਕਾ ਅਧਿਕਾਰੀ ਤਾਂ ਆ ਹੀ ਗਏ, ਜਿਵੇਂ ਆਪਾਂ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੀ ਗੱਲ ਕਰ ਰਹੇ ਹਾਂ ਜਾਂ ਆਪਕਾ ਸਾਬਕਾ ਡਿਪਟੀ ਡਾਇਰੈਕਟਰ ਵਿਜੀਲੈਂਸ ਨਿਰੰਜਨ ਸਿੰਘ ਦੀ ਗੱਲ ਕਰ ਰਹੇ ਹਾਂ। ਪਰ ਇਸ ਸਾਰੀ ਪ੍ਰਕਿਰਿਆ ਦੇ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਦੇ ਹੀ ਆਗੂ ਅਜਨਾਲਾ ਹੋਰਾਂ ਦੇ ਮੁੰਡੇ ਬੋਨੀ ਅਜਨਾਲਾ ਵੀ ਸਾਹਮਣੇ ਆ ਗਏ, ਜਿਹੜੇ ਸਾਬਕਾ ਐਮਐਲਏ ਵੀ ਰਹੇ ਨੇ, ਅਕਾਲੀ ਦਲ ਦੇ ਐਮਐਲਏ ਵੀ ਰਹੇ ਨੇ। ਉਹ ਬੋਨੀ ਅਜਨਾਲਾ ਜਿਹੜੇ ਹੁਣ ਇਹ ਦਮ ਭਰਦੇ ਨੇ ਜੀ ਕਿ ਬਿਕਰਮ ਮਜੀਠੀਆ ਨਾਲ ਜਦੋਂ ਉੱਠੇ ਬੈਠੇ ਤਾਂ ਇੱਕ ਵਾਰ ਸਾਨੂੰ ਉਹਨਾਂ ਨੇ ਟੀਸੀ ਦੇ ਤਸਕਰ ਨਾਲ ਮਿਲਾਇਆ ਤੇ ਕਿਹਾ ਕਿ ਮੇਰਾ ਇਹ ਜਿਗਰੀ ਯਾਰ ਆ। ਉਹਨਾਂ ਦਾ ਇਹ ਬਿਆਨ, ਉਹ ਕਹਿੰਦੇ ਜੀ ਮੈਂ ਤਾਂ 2013 'ਚ ਚਿੱਠੀ ਲਿਖਤੀ ਸੀ ਇਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ, ਫਿਰ ਉਹਨਾਂ ਨੇ ਜੀ ਉਸ ਸਮੇਂ ਦੇ ਡੀਜੀਪੀ ਨੂੰ ਕਹਿਤਾ, ਫਿਰ ਇਨਕੁਆਇਰੀ ਖੁੱਲੀ ਸੀ ਜੀ, ਹੋਇਆ ਸੀ ਜੀ, ਫਿਰ ਗੱਲ ਠੱਪ ਹੋ ਗਈ ਜੀ, ਕਿਸੇ ਨੇ ਅੱਗੇ ਨਹੀਂ ਗੱਲ ਹੋਣ ਦਿੱਤੀ। ਕਹਿੰਦੇ ਮੈਂ ਤਾਂ ਉਹ ਚਿੱਠੀ ਜੋ ਕੁਝ ਦੁਹਰਾਇਆ ਸੀ ਉਹੀ ਮੈਂ ਬਿਆਨ ਹੁਣ ਦੁਹਰਾ ਰਿਹਾ। ਚਲੋ ਗੱਲ ਇੱਥੇ ਤੱਕ ਆ ਕੇ ਰੁਕਦੀ ਤਾਂ ਵੀ ਠੀਕ ਸੀ, ਗੱਲ ਇਹ ਤੋਂ ਅੱਗੇ ਵਧੀ। ਬਿਕਰਮ ਮਜੀਠੀਆ ਦੇ ਮਿੱਤਰਾਂ ਦੀ ਮੰਡਲੀ 'ਚ ਕਹਿ ਲਈਏ ਜਾਂ ਉਹਨਾਂ ਦੇ ਨਿੱਜੀ ਪੀਏ ਵਜੋਂ ਰੋਲ ਨਿਭਾਉਣ ਵਾਲੇ ਕਹਿ ਲਈਏ, ਸਾਬਕਾ ਬਿਕਰਮ ਮਜੀਠੀਆ ਦੇ ਸਾਬਕਾ ਪੀਏ ਹੈ ਨਾ ਜੀ, ਕਹਿੰਦੇ ਉਹ ਵੀ ਉਹਨਾਂ ਦਾ ਵੀ ਜ਼ਿਕਰ ਆ ਗਿਆ ਕਿ ਵੀ ਉਹ ਸਾਹਮਣੇ ਆਏ ਨੇ, ਉਹਨਾਂ ਨੇ ਵੀ ਬਿਆਨ ਦਰਜ ਕਰਾਤੇ ਆਪਣੇ। ਸੋ ਪਾਰਟੀ ਬਦਲਣਾ ਇੱਕ ਵੱਖਰੀ ਗੱਲ ਹੈ, ਪਰਾਂ ਉਰਾਂ ਜਾਣਾ ਵੱਖਰੀ ਗੱਲ ਹੈ। ਹੁਣ ਦੇਖਦੇ ਹਾਂ ਤਨਵੀਰ ਹੋਰਾਂ ਦੇ ਬਿਆਨ ਇਹ ਕਿੰਨਾ ਕੁ ਬਿਕਰਮ ਮਜੀਠੀਆ ਦੇ ਕੇਸ ਨੂੰ ਨਵਾਂ ਮੋੜ ਦਿੰਦੇ ਨੇ ਕੋਈ। ਹੁਣ ਇਸ ਲਈ ਬਿਕਰਮ ਮਜੀਠੀਆ ਦੀਆਂ ਇੱਕ ਪਾਸੇ ਕਾਨੂੰਨੀ ਤੌਰ ਦੇ ਉੱਤੇ, ਇੱਕ ਪਾਸੇ ਇਹ ਬਿਆਨੀਆਂ ਦੇ ਹਵਾਲੇ ਨਾਲ, ਇੱਕ ਪਾਸੇ ਅੱਜ ਆ ਪਹਾੜਾਂ ਦੀ ਸੈਰ ਤੇ ਮੈਦਾਨਾਂ ਦੇ ਵਿੱਚ ਲਿਜਾ ਕੇ ਨਿਸ਼ਾਨਦੇਹੀ, ਇਹ ਸਾਰਾ ਉਸ ਦੇ ਮਾਮਲੇ ਨੂੰ ਕਿੰਨਾ ਹੋਰ ਗੁੰਝਲਦਾਰ, ਕਿੰਨਾ ਹੋਰ ਮੁਸ਼ਕਲ ਬਿਕਰਮ ਮਜੀਠੀਆ ਲਈ ਜਾਂ ਉਹਨਾਂ ਦਾ ਰਾਜਨੀਤਿਕ ਸਫ਼ਰ ਜਾਂ ਆਮ ਜੀਵਨ ਸਫ਼ਰ ਕਿੰਨਾ ਕੁ ਮੁਸ਼ਕਲ ਬਣਾਊਗਾ, ਇਹ ਤਾਂ ਆਉਂਦੇ ਦਿਨਾਂ 'ਚ ਜਦੋਂ ਅਦਾਲਤਾਂ 'ਚ ਮਾਮਲੇ ਚੱਲਣਗੇ ਫਿਰ ਪਤਾ ਲੱਗੂਗਾ ਜੀ।